ਕਾਲੀ ਮਾਤਾ ਦੇ ਮੰਦਿਰ ਦੇ ਬਾਹਰ ਪਟਿਆਲੇ ਸ਼ਹਿਰ ਦੇ ਵਿੱਚ ਇਹ ਮਾਤਾ ਮੁੰਨੀ, ਤੁਸੀਂ ਦੇਖੋ ਕਿੱਦਾਂ ਰਿਕਸ਼ੇ ਦੇ ਵਿੱਚ, ਰੇਹੜੇ ਦੇ ਵਿੱਚ ਪਾ ਕੇ ਆਪਣੇ ਹਸਬੈਂਡ ਨੂੰ ਸਾਰਾ ਦਿਨ ਉਸ ਇਲਾਕੇ 'ਚ ਦੂਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਤੇ ਕਾਲੀ ਮਾਤਾ ਦੇ ਮੰਦਿਰ ਦੇ ਆਸ-ਪਾਸ ਹੀ ਘੁੰਮਦੀ, ਉਹਨੂੰ ਰੋਟੀ ਖਵਾਉਂਦੀ, ਉਹਨੂੰ ਕਿਵੇਂ ਨਾ ਕਿਵੇਂ ਉਹਦੀ ਸੰਭਾਲ ਕਰਦੀ, ਸਾਰਾ ਦਿਨ ਰੇਹੜੇ 'ਚ ਪਾ ਕੇ ਐਂ ਤੁਰੀ ਫਿਰਦੀ ਮਾਂ। ਪੌਣੇ ਛੇ ਫੁੱਟ ਦਾ ਬੰਦਾ ਢਾਈ ਤਿੰਨ ਫੁੱਟ ਦਾ ਰਹਿ ਗਿਆ, ਲੱਤਾਂ ਜੁੜ ਕੇ ਉਹਦੀਆਂ ਛਾਤੀ ਨਾਲ ਲੱਗ ਗਈਆਂ ਆ ਕੇ। ਅੱਜ ਅਸੀਂ ਪਟਿਆਲੇ ਆਏ ਹਾਂ, ਸ਼ੇਰਾਂ ਵਾਲੇ ਦਰਵਾਜ਼ੇ ਦੇ ਕੋਲੇ ਖੜਾ, ਸ਼ੇਰਾਂ ਵਾਲੇ ਗੇਟ ਦੇ ਕੋਲੇ, ਕਾਲੀ ਮਾਤਾ ਦੇ ਮੰਦਿਰ ਦੇ ਬਾਹਰ ਖੜੇ ਆ। ਇੱਕ ਬਜ਼ੁਰਗ ਮਾਂ ਆਪਣੇ ਪਤੀ ਨੂੰ ਰੇਹੜੀ ਦੇ ਵਿੱਚ ਪਾ ਕੇ ਸ਼ਹਿਰ ਦੇ ਵਿੱਚ ਘੁੰਮ ਰਹੀ ਆ। ਪਤੀ ਆ ਜਿਹੜਾ ਬਾਲਾ ਰਾਮ ਉਹਦਾ ਨਾਮ ਆ, ਡੱਡੂ ਮਾਜਰਾ ਪਿੰਡ ਆ ਤੇ ਇੱਥੇ ਹੀ ਬਾਈ ਨੇੜੇ ਰਹਿਣ ਵਾਲਾ। ਇੱਕ ਬੇਟੀ ਇੱਕ ਬੇਟਾ ਵੀ ਸੀਗਾ, ਬੇਟਾ ਤਾਂ ਕਹਿੰਦਾ ਪੂਰਾ ਹੋ ਗਿਆ, ਬੇਟੀ ਚੋਰੀ ਹੋ ਗਈ। ਕਹਿੰਦਾ ਮੇਰੀ ਬੇਟੀ ਗਿਆਰਾਂ ਬਾਰਾਂ ਸਾਲਾਂ ਦੀ ਸੀ, ਚੋਰੀ ਹੋ ਗਈ।
हाँ।
ਨਿੱਕੀ ਜਿਹੀ ਕੁੜੀ ਸੀ, ਦੱਸਦੇ ਆ ਲੋਕ ਵੀ ਇੱਥੇ ਬਹੁਤ ਸੋਹਣੀ ਸੀ ਕੁੜੀ, ਮੰਦਿਰ 'ਚ ਸੇਵਾ ਕਰਾਉਂਦੀ ਹੁੰਦੀ ਸੀ।
इस बाई इस इस बाई ਗੱਡੀ ਦਾ ਇਸ ਬਾਈ ਗੱਡੀ
ਪਰ ਅੱਜ, ਸਤਿ ਸ਼੍ਰੀ ਅਕਾਲ, ਤੇ ਅੱਜ ਇਹ ਬਜ਼ੁਰਗ ਜੋੜਾ ਆਪਣੀ ਉਹ ਭਵਿੱਖ ਦੀ ਇੱਕ ਜਿਹੜੀ ਇਹਨਾਂ ਦੀ ਪੂੰਜੀ ਸੀਗੀ ਬੇਟੀ, ਉਹ ਵੀ ਇਹਨਾਂ ਤੋਂ ਕੋਈ ਖੋਹ ਕੇ ਲੈ ਗਿਆ।
ਤਗੜੀ ਜ਼ਬਾਨ। हाँ।
ਥਾਣੇ ਵੀ ਦੱਸਦੇ ਆ ਗਏ ਸੀਗੇ ਰਿਪੋਰਟ ਕਰਾਉਣ, ਪਰ ਉਹ ਕਹਿੰਦੇ ਕੋਈ ਨਾ ਆ ਜਾਊਗੀ, ਲੱਭ ਜੂਗੀ, ਆਪੇ ਆ ਜਾਊਗੀ। ਕੀ ਹੋਇਆ ਹੋਇਆ?
ਜੋ ਬਸ
ਜ਼ਖਮ ਹੋਇਆ ਹੋਇਆ?
ਹਾਂ, ਜ਼ਖਮ ਹੋ।
ਆਹ ਪੈਰ ਵੀ ਹੈ ਨਹੀਂ ਹੈ,
ਹਾਂ, ਜੋ ਪੈਰ ਵੀ ਬਸ
ਆਹ ਪੈਰ ਦਿਖਾਈ ਬਾਪੂ,
ਜੋ ਵੀ ਟੁੰਡ ਪੁੰਡ ਹੋ ਗਿਆ।
ਇਹ ਵੀ ਪੈਰ ਹੈ ਨਹੀਂਗਾ,
ਪੈਰ ਮੇਰੇ ਸਾਬਤ ਗਏ,
ਇਹ ਕੱਟੇ ਗਏ ਪੈਰ। ਇਹ ਕਾਹਦੇ ਨਾਲ ਹੋ ਗਿਆ ਸੀ ਬਾਪੂ? ਐ ਝੜ ਗਏ।
ਝੜ ਗਏ। ਹਾਂ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਕਾਲੀ ਮਾਤਾ ਦੇ ਮੰਦਿਰ ਦੇ ਬਾਹਰ ਪਟਿਆਲੇ ਸ਼ਹਿਰ ਦੇ ਵਿੱਚ ਇਹ ਮਾਤਾ ਮੁੰਨੀ, ਤੁਸੀਂ ਦੇਖੋ ਕਿੱਦਾਂ ਰਿਕਸ਼ੇ ਦੇ ਵਿੱਚ, ਰੇਹੜੇ ਦੇ ਵਿੱਚ ਪਾ ਕੇ ਆਪਣੇ ਹਸਬੈਂਡ ਨੂੰ ਸਾਰਾ ਦਿਨ ਉਸ ਇਲਾਕੇ 'ਚ ਦੂਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਤੇ ਕਾਲੀ ਮਾਤਾ ਦੇ ਮੰਦਿਰ ਦੇ ਆਸ-ਪਾਸ ਹੀ ਘੁੰਮਦੀ, ਉਹਨੂੰ ਰੋਟੀ ਖਵਾਉਂਦੀ, ਉਹਨੂੰ ਕਿਵੇਂ ਨਾ ਕਿਵੇਂ ਉਹਦੀ ਸੰਭਾਲ ਕਰਦੀ, ਸਾਰਾ ਦਿਨ ਰੇਹੜੇ 'ਚ ਪਾ ਕੇ ਐਂ ਤੁਰੀ ਫਿਰਦੀ ਮਾਂ। ਤੇ ਮਾਂ ਉਹਨੂੰ ਨਵਾਉਂਦੀ, ਉਹਨੂੰ ਧਵਾਉਂਦੀ। ਇੱਕ ਬੇਟੀ ਵੀ ਸੀ ਇਹਨਾਂ ਦੀ, ਦੱਸਦੇ ਆ ਲੋਕ, ਪਤਾ ਨਹੀਂ ਉਹ ਕਿੱਧਰ ਚਲੇ ਗਈ, ਕੌਣ ਲੈ ਗਿਆ, ਇਹਨਾਂ ਨੂੰ ਵੀ ਨਹੀਂ ਪਤਾ ਵਿਚਾਰਿਆਂ ਨੂੰ। ਤੇ ਬਾਪੂ ਦੀ ਹਾਲਤ ਤੁਸੀਂ ਦੇਖੋ ਕਿਵੇਂ ਲੱਤਾਂ ਮੁੜੀਆਂ ਪਈਆਂ। ਇਹ ਪੂਰੀ ਬਾਪੂ ਦੀ ਤਸਵੀਰ ਆ ਜਿਹੜੀ ਕਿੱਦਾਂ ਇੱਕ ਬੰਦਾ ਮਤਲਬ ਸੁੰਗੜ ਕੇ ਇੱਕ ਮੰਨ ਲਓ ਸਾਢੇ ਪੰਜ ਪੌਣੇ ਛੇ ਫੁੱਟ ਦਾ ਬੰਦਾ ਢਾਈ ਤਿੰਨ ਫੁੱਟ ਦਾ ਰਹਿ ਗਿਆ। ਲੱਤਾਂ ਜੁੜ ਕੇ ਉਹਦੀਆਂ ਛਾਤੀ ਨਾਲ ਲੱਗ ਗਈਆਂ ਆ ਕੇ, ਤੇ ਪੈਰ ਉਹਦੇ ਝੜ ਗਏ ਆ, ਹੱਥ ਉਹਦੇ ਬਿਲਕੁਲ ਖਰਾਬ ਹੋ ਗਏ ਆ, ਪੈਰ ਦੀਆਂ ਉਂਗਲਾਂ ਉੱਪਰੋਂ ਜਮਾਂ ਹੀ ਝੜ ਗਈਆਂ। ਪਰ ਇਸ ਮਾਂ ਨੇ ਫਿਰ ਵੀ ਆਪਣਾ ਫਰਜ਼, ਆਪਣਾ ਪਤੀਵਰਤਾ ਹੋਣ ਦੇ ਨਾਤੇ ਆਪਣੇ ਪਤੀ ਪਰਮੇਸ਼ਰ ਨੂੰ ਸਾਂਭਦੀ ਰਹੀ ਵਿਚਾਰੀ ਇਹ। ਤੇ ਅੱਜ ਬਾਪੂ ਹਸਪਤਾਲ 'ਚ ਦਾਖਲਾ, ਇਲਾਜ ਚੱਲਦਾ, ਬੇਬੇ ਇੱਥੇ ਬੀਬੀਆਂ ਵਾਲੇ ਪਾਸੇ ਆ। ਕਿਰਪਾ ਬਾਬੇ ਦੀ, ਖੁਸ਼ ਆ ਮੇਰੀ ਮਾਂ। ਹਾਂ ਮਾਂ, ਆ ਜਾਓ, ਚੱਲੀਏ ਥੱਲੇ ਜਾ ਕੇ ਆਈਏ। ਮੁੰਨੀ ਮਾਤਾ ਦਾ ਨਾਮ ਆ ਤੇ ਮੁੰਨੀ ਮਾਤਾ ਅੱਜ ਵੀ ਤੰਦਰੁਸਤ ਆ, ਚੜ੍ਹਦੀ ਕਲਾ ਦੇ ਵਿੱਚ ਆ। ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, waheguru.